ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਪਾਸੇ ਤਾਂ ਕੱਲ ਇਉਂ ਲੱਗਦਾ ਸੀ ਕਿ ਸਾਰੇ ਪੰਜਾਬ ਦੇ ਰਾਹ ਹੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲ ਜਾਂਦੇ ਹਨ। ਹਰ ਵਰਗ, ਹਰ ਤਬਕਾ, ਹਰ ਜਥੇਬੰਦੀ ਕੇਂਦਰ ਸਰਕਾਰ ਦੇ ਧੱਕੇ ਦੇ ਖਿਲਾਫ ਲਾਮਬੰਦ ਹੋਇਆ ਦਿਸਦਾ ਸੀ। ਚੰਡੀਗੜ੍ਹ ਪੰਜਾਬ ਦਾ ਹੈ, ਇਹ ਚਰਚਾ ਵੀ ਗਰਮਾਈ ਹੋਈ ਸੀ। ਪੈਂਡਿੰਗ ਮਸਲੇ ਹੱਲ ਹੋਣੇ ਚਾਹੀਦੇ ਹਨ, ਇਹ ਆਵਾਜ਼ਾਂ ਵੀ ਉਸ ਪ੍ਰਦਰਸ਼ਨ ਦੇ ਵਿੱਚੋਂ ਉੱਠ ਰਹੀਆਂ ਸੀ। ਪਰ ਦੂਜੇ ਪਾਸੇ ਉਸੇ ਕੇਂਦਰ ਸਰਕਾਰ ਨਾਲ ਇਉਂ ਲੱਗਦਾ ਹੈ ਕਿ ਪੰਜਾਬ ਸਰਕਾਰ ਦਾ ਗੁਪਤ ਸਮਝੌਤਾ ਹੋ ਗਿਆ ਹੈ, ਪਰ ਇਸ ਮੁੱਦੇ ਤੇ ਨਹੀਂ, ਕਿਸੇ ਹੋਰ ਮੁੱਦੇ ਨੂੰ ਲੈ ਕੇ। ਤੇ ਇਹ ਮੁੱਦਾ ਹੈ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਖਰੜਾ, ਡਰਾਫਟ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਦੋ ਹਜ਼ਾਰ ਪੱਚੀ। ਇਹ ਬਿੱਲ ਪਹਿਲਾਂ ਵੀ ਕੇਂਦਰ, ਸੂਬੇ, ਬਿਜਲੀ ਬੋਰਡ ਦੇ ਸਾਰੇ ਸਟੇਕ ਹੋਲਡਰਾਂ ਅਤੇ ਕੇਂਦਰੀ ਬਿਜਲੀ ਮੰਤਰਾਲੇ ਦੇ ਵਿੱਚ ਇੱਕ ਵੱਡੇ ਰੇੜਕੇ ਵਜੋਂ ਉੱਭਰਿਆ ਹੈ। ਕੇਂਦਰੀ ਬਿਜਲੀ ਮੰਤਰਾਲੇ ਨੇ ਇਹ ਖਰੜਾ ਨੌਂ ਅਕਤੂਬਰ ਨੂੰ ਜਾਰੀ ਕੀਤਾ ਸੀ ਅਤੇ ਤੀਹ ਦਿਨਾਂ ਵਿੱਚ ਹੀ ਇਸ ਉੱਪਰ ਟਿੱਪਣੀਆਂ ਜਾਂ ਇਤਰਾਜ਼ ਕੀ ਨੇ ਉਹ ਮੰਗੇ ਗਏ ਸੀ। ਪਰ ਉਦੋਂ ਤੋਂ ਹੁਣ ਤੱਕ ਪੰਜਾਬ ਸਰਕਾਰ ਨੇ ਇਸ ਮਸਲੇ ਤੇ ਜਨਤਕ ਤੌਰ ਤੇ ਇੱਕ ਅੱਖਰ ਵੀ ਨਹੀਂ ਬੋਲਿਆ ਹੈ, ਬਿਆਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਵੀ ਹਜੇ ਸਾਫ਼ ਨਹੀਂ ਹੋਇਆ ਹੈ ਕਿ ਪੰਜਾਬ ਸਰਕਾਰ ਨੇ ਸੱਤ ਨਵੰਬਰ ਨੂੰ ਜੋ ਡੈਡਲਾਈਨ ਸੀ, ਉਸ ਡੈਡਲਾਈਨ ਨੂੰ ਲੰਘਣ ਤੋਂ ਪਹਿਲਾਂ ਆਪਣੇ ਇਤਰਾਜ਼ ਦਰਜ ਵੀ ਕਰਾ ਚੁੱਕੀ ਹੈ ਜਾਂ ਨਹੀਂ। ਤੇ ਇਹ ਸਭ ਉਦੋਂ ਹੋ ਰਿਹਾ ਹੈ ਜਦੋਂ ਬਿਜਲੀ ਖੇਤਰ ਦੇ ਮੁਲਾਜ਼ਮ, ਇੰਜੀਨੀਅਰ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਲਗਾਤਾਰ ਇਹ ਮੰਗ ਕਰ ਰਹੀਆਂ ਹਨ ਕਿ ਇਸ ਬਿੱਲ ਦਾ, ਅਮੈਂਡਮੈਂਟ ਬਿੱਲ ਦਾ, ਸੋਧ ਬਿੱਲ ਦਾ ਪੰਜਾਬ ਸਰਕਾਰ ਵਿਰੋਧ ਕਰੇ। ਹੁਣ ਸੂਤਰ ਇਸ ਗੱਲ ਨੂੰ ਤਾਂ ਪੁਖਤਾ ਕਰਦੇ ਹਨ ਕਿ ਵਿਸਥਾਰ ਨਾਲ ਇਤਰਾਜ਼ਾਂ ਦਾ ਇੱਕ ਖਰੜਾ ਤਿਆਰ ਕੀਤਾ ਗਿਆ ਸੀ, ਜਿਸ ਨੂੰ ਅੰਦਰੂਨੀ ਪ੍ਰਵਾਨਗੀ ਵੀ ਮਿਲ ਗਈ ਸੀ ਤੇ ਜਿਸ ਵਿੱਚ Punjab State Electricity Board Engineer Association ਵੱਲੋਂ ਇੱਕ ਜਿਹੜਾ ਕਲੌਜ਼ ਦਰ ਕਲੌਜ਼, ਧਾਰਾ ਦਰ ਧਾਰਾ ਟਿੱਪਣੀਆਂ ਤੇ ਚੇਤਾਵਨੀਆਂ ਦਿੱਤੀਆਂ ਗਈਆਂ ਸੀ, ਉਹ ਵੀ ਸ਼ਾਮਲ ਸਨ। ਪਰ ਉਹ ਦਸਤਾਵੇਜ਼ Punjab State Power Corporation Limited ਦੇ ਦਫ਼ਤਰ ਵਿੱਚ ਹੀ ਕਿਤੇ ਪੈਂਡਿੰਗ ਪਿਆ ਰਿਹਾ, P S P C L ਦੇ ਦਫ਼ਤਰਾਂ ਦੇ ਵਿੱਚ ਹੀ ਰੁਲਦਾ ਰਿਹਾ ਤੇ ਇੱਧਰ ਜਿਹੜੀ ਡੈਡਲਾਈਨ ਦਿੱਤੀ ਹੋਈ ਸੀ, ਸਮਾਂ ਸੀਮਾ ਨਿਰਧਾਰਤ ਕੀਤੀ ਸੀ, ਉਹ ਖਤਮ ਹੋ ਗਈ, ਲੰਘ ਗਈ। ਇਸ ਹਰਕਤ ਤੇ ਹੁਣ ਯੂਨੀਅਨਾਂ ਸਖਤ ਇਤਰਾਜ਼ ਜਤਾ ਰਹੀਆਂ ਹਨ ਤੇ ਉਹਨਾਂ ਦਾ ਮੰਨਣਾ ਹੈ ਇਹ ਚੁੱਪ ਅਸਲ ਦੇ ਵਿੱਚ ਇੱਕ ਗੁਪਤ ਸਮਝੌਤਾ ਹੈ। ਸਰਕਾਰ ਉਹਨਾਂ ਸੋਧਾਂ ਦੇ ਹੱਕ ਵਿੱਚ ਹੈ ਜੋ ਕਿ ਵੱਡੇ ਪੱਧਰ ਤੇ ਬਿਜਲੀ ਖੇਤਰ ਦੇ ਵਿੱਚ ਨਿੱਜੀਕਰਨ ਨੂੰ ਤੇਜ਼ ਕਰਨਗੀਆਂ। ਇੰਜੀਨੀਅਰ ਐਸੋਸੀਏਸ਼ਨ ਦਾ ਇਹ ਦਾਅਵਾ ਹੈ ਕਿ ਜਿਹੜੀਆਂ ਸੋਧਾਂ ਪ੍ਰਸਤਾਵਿਤ ਕੀਤੀਆਂ ਗਈਆਂ ਹਨ, ਉਹ ਦੇਸ਼ ਦੇ ਸਰਕਾਰੀ ਬਿਜਲੀ ਵਿਤਰਨ ਢਾਂਚੇ ਨੂੰ ਤਹਿਸ ਨਹਿਸ ਕਰ ਦੇਵੇਗੀ। ਜੋ ਜੋ ਮੁਨਾਫੇ ਵਾਲੇ ਸੈਗਮੈਂਟ ਹਨ, ਉਹ ਨਿੱਜੀ ਕੰਪਨੀਆਂ ਦੇ ਕੋਲ ਚਲੇ ਜਾਣਗੇ, ਸੂਬੇ ਦੀਆਂ ਫੈਡਰਲ ਤਾਕਤਾਂ ਵੀ ਖੋਹ ਲਈਆਂ ਜਾਣਗੀਆਂ।
ਤੇ ਮੁਲਾਜ਼ਮਾਂ ਦੇ ਰੋਜ਼ਗਾਰ ਉੱਪਰ ਵੀ ਖਤਰਾ ਪੈਦਾ ਹੋਵੇਗਾ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਜਿਹੇ ਪ੍ਰਸਤਾਵ ਪਹਿਲਾਂ ਵੀ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਲਿਆਂਦੇ ਗਏ ਸੀ, ਪਰ ਕਿਸਾਨਾਂ, ਮੁਲਾਜ਼ਮਾਂ ਅਤੇ ਖਪਤਕਾਰਾਂ ਦੇ ਤਿੱਖੇ ਵਿਰੋਧ ਦੇ ਚੱਲਦਿਆਂ ਇਹ ਵਾਪਸ ਲੈਣੇ ਪਏ। ਇਹ ਤਰਕ ਵੀ ਦਿੱਤਾ ਗਿਆ ਕਿ ਕੇਂਦਰ ਸਰਕਾਰ ਨੇ ਖੁਦ ਮੰਨਿਆ ਹੈ ਕਿ ਜਿਹੜਾ ਇਲੈਕਟ੍ਰਿਸਿਟੀ ਐਕਟ ਦੋ ਹਜ਼ਾਰ ਤਿੰਨ ਹੈ, ਉਸ ਦੇ ਅੰਤਰਗਤ ਪਿਛਲੇ ਸਾਲਾਂ ਦੇ ਵਿੱਚ ਬਾਈ ਸਾਲ ਤੋਂ ਜੋ ਇਹ ਐਕਟ ਬਣਿਆ ਹੋਇਆ ਹੈ, ਬਿਜਲੀ ਵੰਡਣ ਦੇ ਘਾਟੇ ਛੱਬੀ ਹਜ਼ਾਰ ਕਰੋੜ ਤੋਂ ਵੱਧ ਕੇ ਛੇ ਲੱਖ ਨੱਬੇ ਹਜ਼ਾਰ ਕਰੋੜ ਹੋ ਗਏ ਹਨ, ਪਰ ਫਿਰ ਵੀ ਇਸ ਨਵੇਂ ਖਰੜੇ ਵਿੱਚ ਉਹੀ ਪੁਰਾਣੇ ਪ੍ਰਸਤਾਵ ਕਿਉਂ ਲਿਆਂਦੇ ਗਏ ਹਨ, ਇਸ ਗੱਲ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਸਭ ਤੋਂ ਵੱਡਾ ਖਦਸ਼ਾ ਤਾਂ ਐਸੋਸੀਏਸ਼ਨ ਨੂੰ ਇਹ ਹੈ ਕਿ ਜਿਹੜਾ ਸੈਕਸ਼ਨ ਚੌਦਾਂ ਹੈ ਇਸ ਸੋਧ ਬਿੱਲ ਦਾ, ਉਸ ਦੇ ਵਿੱਚ ਜੋ ਪ੍ਰਾਵਧਾਨ ਹੈ ਕਿ ਇੱਕ ਇਲਾਕੇ ਦੇ ਵਿੱਚ ਇੱਕੋ ਹੀ ਨੈਟਵਰਕ ਵਰਤਦੇ ਹੋਏ ਕਈ ਡਿਸਟ੍ਰੀਬਿਊਸ਼ਨ ਲਾਇਸੈਂਸ ਦੇਣ ਦਾ ਰਾਹ ਖੁੱਲ੍ਹ ਜਾਵੇਗਾ, ਜਿਸ ਦੇ ਨਾਲ ਨਿੱਜੀ ਕੰਪਨੀਆਂ ਜੋ ਕਿ ਫਾਇਦੇ ਵਾਲੇ ਸੌਦੇ ਨੇ, ਜਿਵੇਂ ਇੰਡਸਟਰੀਅਲ ਕਨੈਕਸ਼ਨ ਨੇ, ਸਨਅਤ ਵਾਲੇ ਕਨੈਕਸ਼ਨ ਨੇ ਜਾਂ ਕਮਰਸ਼ੀਅਲ ਖਪਤਕਾਰ ਨੇ, ਉਹ ਸਾਰੇ ਕੰਜ਼ਿਊਮਰ ਨਿੱਜੀ ਕੰਪਨੀਆਂ ਉਡਾ ਕੇ ਲੈ ਜਾਣਗੀਆਂ ਤੇ ਜਿਹੜੀਆਂ ਸਰਕਾਰੀ ਵਿਤਰਨ ਕੰਪਨੀਆਂ ਨੇ, ਜਿਹਨਾਂ ਨੂੰ ਆਪਾਂ ਡਿਸਕੌਮ ਕਹਿੰਦੇ ਆ, ਉਹਨਾਂ ਦੇ ਕੋਲ ਘੱਟ ਪੈਸੇ ਦੇਣ ਵਾਲੇ ਜਿਹੜਾ ਪੇਂਡੂ ਖੇਤਰ ਹੈ ਤੇ ਘਰੇਲੂ ਖਪਤਕਾਰ ਨੇ, ਉਹੀ ਬਚਣਗੇ। ਔਰ ਇਹ ਸਭ ਚੀਜ਼ ਦੇ ਚੱਲਦਿਆਂ ਜਿਹੜੀਆਂ ਕ੍ਰਾਸ ਸਬਸਿਡੀਆਂ ਨੇ ਉਸ ਤੇ ਅਸਰ ਪਵੇਗਾ। ਘਰੇਲੂ ਅਤੇ ਖੇਤੀ ਵਾਸਤੇ ਜਿਹੜੀ ਬਿਜਲੀ ਹੈ ਉਹਦੇ ਕਿਰਾਏ ਵਧਾਉਣੇ ਪੈਣਗੇ, ਸਬਸਿਡੀਆਂ ਉੱਥੇ ਰੋਕਣੀਆਂ ਪੈਣਗੀਆਂ। ਸੈਕਸ਼ਨ ਤਰਤਾਲੀ ਸਬ ਸੈਕਸ਼ਨ ਚਾਰ, ਉਹ ਵੀ ਇਸ ਬਿੱਲ ਦਾ ਹੈ, ਇਸ ਚੀਜ਼ ਦੀ ਇਜਾਜ਼ਤ ਦੇਵੇਗਾ ਕਿ ਜਿਹੜੇ ਇੱਕ ਮੈਗਾਵਾਟ ਤੋਂ ਵੱਧ ਦੇ ਕਨੈਕਸ਼ਨ ਨੇ ਉਹ ਸਾਰੇ ਖਪਤਕਾਰ ਵੀ ਨਿੱਜੀ ਸਪਲਾਇਰ ਦੇ ਵੱਲ ਜਾ ਸਕਦੇ ਨੇ। ਉਹ ਇਸ ਗੱਲ ਦੀ ਮੰਗ ਕਰ ਸਕਦੇ ਨੇ ਕਿ ਸਾਨੂੰ ਵੀ ਨਿੱਜੀ ਕੰਪਨੀਆਂ ਤੋਂ ਹੀ ਪਾਵਰ ਲੈਣੀ ਹੈ, ਬਿਜਲੀ ਖਰੀਦਣੀ ਹੈ। ਇਸ ਚੀਜ਼ ਦੇ ਨਾਲ ਡਿਸਕੌਮਸ ਦਾ ਮਾਲੀਆ ਹੋਰ ਵੀ ਘਟੇਗਾ, ਉਸ ਤੇ ਹੋਰ ਜ਼ਿਆਦਾ ਅਸਰ ਪਏਗਾ। ਮਾਲੀਆ ਤਾਂ ਘਟੇਗਾ ਹੀ ਘਟੇਗਾ, ਪਰ ਜਿਹੜੀ ਓਬਲੀਗੇਸ਼ਨਸ ਨੇ, ਜਿਹੜੀ ਜ਼ਿੰਮੇਵਾਰੀ ਹੈ ਕਿ ਬੈਕਅਪ ਕੰਟਰੈਕਟ ਡਿਮਾਂਡ, ਉਹਦੇ ਮੁਤਾਬਕ ਡਿਸਕੌਮਸ ਨੂੰ ਇਹ ਬਣਾ ਕੇ ਰੱਖਣਾ ਪਵੇਗਾ। ਇਤਰਾਜ਼ ਇੱਥੇ ਹੀ ਖਤਮ ਨਹੀਂ ਹੁੰਦੇ, ਬਲਕਿ ਇੱਥੋਂ ਇਤਰਾਜ਼ ਸ਼ੁਰੂ ਹੁੰਦੇ ਨੇ। ਜੇ ਤੁਸੀਂ ਕੰਟੈਂਟ ਤੇ ਕੈਰੇਜ ਨੂੰ ਅਲੱਗ-ਅਲੱਗ ਕਰ ਦੇਵੋਗੇ ਬਿਨਾਂ ਕੋਈ ਆਜ਼ਾਦ ਵਿਤਰਨ ਢਾਂਚਾ ਖੜ੍ਹਾ ਕੀਤੇ ਹੋਏ, ਤਾਂ ਫਿਰ ਕਨਫਲਿਕਟ ਆਫ ਇੰਟਰਸਟ ਦੇ ਮੁੱਦੇ ਖੜ੍ਹੇ ਹੋ ਜਾਣਗੇ, ਵਿਤਕਰੇ ਦਾ ਖਤਰਾ ਪੈਦਾ ਹੋ ਜਾਏਗਾ। ਸਟੇਟ ਰੈਗੂਲੇਟਰੀ ਕਮਿਸ਼ਨ, ਜਿਨ੍ਹਾਂ ਕੋਲ ਪਹਿਲਾਂ ਹੀ ਅਮਲੇ ਦੀ ਘਾਟ ਹੈ, ਅੰਡਰ ਸਟਾਫਡ ਨੇ, ਉਹਨਾਂ ਤੇ ਵੀ ਭਾਰੀ ਰੈਗੂਲੇਟਰੀ ਬੋਝ ਵਧਣ ਦਾ ਖਤਰਾ ਹੈ। ਇਸ ਤੋਂ ਇਲਾਵਾ ਖਰਚ ਵੰਡਣ ਤੇ ਜਿਹੜੀ ਕਾਸਟ ਸ਼ੇਅਰਿੰਗ ਹੁੰਦੀ ਹੈ ਉਹਦੇ ਰੌਲੇ ਪੈਣਗੇ। ਕੱਟ ਲੱਗਣ ਤੇ ਕਨਫਿਊਜ਼ਨ ਹੋਏਗੀ ਖਪਤਕਾਰ ਨੂੰ ਕਿ ਕਿਹਦੇ ਕੋਲ ਜਾਵੇ ਉਹ, ਕੋਰਟ ਕਚਹਿਰੀ ਦੇ ਰੌਲਿਆਂ ਦੇ, ਇਹ ਸਾਰੇ ਖਤਰਿਆਂ ਦੇ ਵਧਣ ਦਾ ਵੀ ਅੰਦੇਸ਼ਾ ਜਤਾਇਆ ਗਿਆ। ਇਸ ਤੋਂ ਇਲਾਵਾ ਕੇਂਦਰੀਕਰਨ ਤੇ ਵੀ ਇਤਰਾਜ਼ ਨੇ ਕਿ ਕੇਂਦਰ ਸਰਕਾਰ ਦੀਆਂ ਤਾਕਤਾਂ ਦੇ ਵਿੱਚ ਵਾਧਾ ਹੋਏਗਾ, ਜਿਹੜੇ ਸਟੈਂਡਰਡ ਮੇਨਟੇਨ ਕਰਨੇ ਨੇ, ਨਿਯੁਕਤੀਆਂ ਨੇ, ਅਪਾਇੰਟਮੈਂਟਸ, ਰੀਨਿਊਏਬਲ ਐਨਰਜੀ ਦੇ ਟਾਰਗੇਟ ਨੇ, ਕਾਨੂੰਨ ਬਣਾਉਣ ਦੀ ਜਿਹੜੀ ਸਮਰੱਥਾ ਹੈ, ਰੂਲ ਮੇਕਿੰਗ ਹੈ, ਇਹਨਾਂ ਸਾਰਿਆਂ ਦੇ ਨਾਲ ਜਿਹੜਾ ਫੈਡਰਲ ਢਾਂਚਾ ਹੈ ਉਹ ਬਹੁਤ ਕਮਜ਼ੋਰ ਹੋ ਜਾਏਗਾ। ਕੇਂਦਰੀਕਰਨ ਨਾਲ ਸਾਰੀਆਂ ਤਾਕਤਾਂ ਕੇਂਦਰ ਸਰਕਾਰ ਦੇ ਕੋਲ ਚਲੀਆਂ ਜਾਣਗੀਆਂ। ਹੁਣ ਕਿਸਾਨ ਜਥੇਬੰਦੀਆਂ ਵੀ ਪੰਜਾਬ ਸਰਕਾਰ ਕੋਲੋਂ ਇਹੋ ਮੰਗ ਕਰ ਰਹੀਆਂ ਨੇ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਸੱਦਿਆ ਜਾਵੇ, ਜਿਸ ਦੇ ਵਿੱਚ ਇਸ ਸੋਧ ਬਿੱਲ ਦੇ ਖਿਲਾਫ ਮਤਾ ਪਾਸ ਕੀਤਾ ਜਾਣਾ ਚਾਹੀਦਾ ਹੈ, ਪਰ ਸਰਕਾਰ ਵੱਲੋਂ ਅਜਿਹਾ ਕੁਝ ਨਹੀਂ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚਾ, ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਸਾਰੀਆਂ ਹੀ ਇਸ ਸੋਧ ਖਰੜੇ ਦੇ ਖਿਲਾਫ ਨੇ, ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਹੜੇ ਚਿੱਪ ਵਾਲੇ ਮੀਟਰ ਲੱਗਣੇ ਸੀ ਉਹਨਾਂ ਨੂੰ ਵੀ ਲੱਗਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦਾ ਵੀ ਲਗਾਤਾਰ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ ਹੈ। ਲੇਕਿਨ ਇਸ ਬਿਜਲੀ ਸੋਧ ਬਿੱਲ ਤੇ ਸਰਕਾਰ ਦੀ ਚੁੱਪੀ ਕਈ ਸਵਾਲ ਖੜ੍ਹੇ ਕਰਦੀ ਹੈ। ਉਹਨਾਂ ਸਵਾਲਾਂ ਤੇ ਚਰਚਾ ਹੋਣੀ ਤਾਂ ਜ਼ਰੂਰੀ ਹੈ। ਇੱਕ ਪਾਸੇ ਪੰਜਾਬ ਸਰਕਾਰ ਬਾਰ-ਬਾਰ ਲੋਕਾਂ ਦੇ ਸਾਹਮਣੇ ਇਸ ਤਰੀਕੇ ਨਾਲ ਵਰਤਾਂਤ ਸਿਰਜ ਰਹੀ ਹੈ, ਇਹ ਪੇਸ਼ ਕੀਤਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ, ਲਗਾਤਾਰ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਬੀਬੀਐਮਬੀ ਦਾ ਮੁੱਦਾ ਹੋਵੇ, ਚੰਡੀਗੜ੍ਹ ਯੂਨੀਵਰਸਿਟੀ ਦਾ ਮੁੱਦਾ ਹੋਵੇ, ਰੂਰਲ ਫੰਡ ਨੇ ਜਿਹੜੇ ਡਿਵੈਲਪਮੈਂਟ ਫੰਡ ਆਰਡੀਐਫ ਉਹਨਾਂ ਦਾ ਮੁੱਦਾ ਹੋਵੇ, ਇੱਥੋਂ ਤੱਕ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਕੁਝ ਮਹੀਨੇ ਪਹਿਲਾਂ, ਉਸ ਦੇ ਉੱਤੇ ਕੋਈ ਮਦਦ ਨਹੀਂ ਕੀਤੀ ਗਈ, ਕੋਈ ਕੋਈ ਸਹਾਇਤਾ ਰਾਸ਼ੀ ਨਹੀਂ ਜਾਰੀ ਕੀਤੀ ਗਈ। ਹਰ ਮੁੱਦੇ ਦੇ ਉੱਤੇ ਪੈਰ ਪੈਰ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਦੂਜੇ ਦੇ ਆਹਮਣੋ ਸਾਹਮਣੇ ਖੜ੍ਹੇ ਦਿਖਦੇ ਨੇ। ਹਾਲਾਤ ਇੰਨੇ ਵਿਗੜੇ ਹੋਏ ਨੇ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਗਮਾਂ ਦਾ ਸੱਦਾ ਦੇਣ ਲਈ ਟਾਈਮ ਮੰਗਦੇ ਨੇ ਤਾਂ ਪ੍ਰਧਾਨ ਮੰਤਰੀ ਵੱਲੋਂ ਉੱਥੇ ਵੀ ਟਾਈਮ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਮਿਲਿਆ ਨਹੀਂ ਜਾਂਦਾ। ਇਸ ਤਰੀਕੇ ਦੇ ਨਾਲ ਇੱਕ ਸਿਆਸੀ ਤਸਵੀਰ ਪੇਸ਼ ਕੀਤੀ ਗਈ ਹੈ ਜਿੱਥੇ ਪੰਜਾਬ ਅਤੇ ਕੇਂਦਰ ਦੋਨੇ ਟਕਰਾਅ ਦੀ ਸਥਿਤੀ ਦੇ ਵਿੱਚ ਨੇ। ਪੰਜਾਬ ਸਰਕਾਰ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਨੂੰ ਫੰਡ ਨਹੀਂ ਦਿੱਤੇ ਜਾ ਰਹੇ, ਪੈਸਾ ਰੋਕਿਆ ਜਾ ਰਿਹਾ ਹੈ, ਪੈਰ ਪੈਰ ਤੇ ਕੇਂਦਰ ਸਰਕਾਰ ਪੰਜਾਬ ਦੀ ਖਿਲਾਫਤ ਕਰ ਰਿਹਾ ਹੈ। ਇਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਿਆ ਗਿਆ ਹੈ। ਪਰ ਦੂਜੇ ਪਾਸੇ ਹੀ ਕੱਲ੍ਹ ਜਦੋਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਲੋਕਾਂ ਦਾ ਵਿਸ਼ਾਲ ਇਕੱਠ ਚੰਡੀਗੜ੍ਹ ਪਹੁੰਚ ਰਿਹਾ ਸੀ ਤਾਂ ਬਾਰ-ਬਾਰ ਇਹ ਖਬਰਾਂ ਆ ਰਹੀਆਂ ਸੀ ਕਿ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਦੇ ਕੈਂਪਸ ਦੇ ਆਲੇ ਦੁਆਲੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖੇ ਗਏ, ਜੋ ਕਿ ਆਪਣੀ ਡਿਊਟੀ ਨਿਭਾ ਰਹੇ ਸੀ, ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦਾ ਯਤਨ ਕਰ ਰਹੇ ਸੀ। ਫਿਰ ਇਹ ਵਿਰੋਧਾਭਾਸ ਕਿਉਂ ਆ ਜਾਂਦਾ ਹੈ? ਕੱਲਾ ਪੰਜਾਬ ਪੁਲਿਸ ਦੀ ਵਰਤੋਂ ਉਸ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਤੇ ਕਰਨਾ ਹੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਨਹੀਂ ਖੜ੍ਹਾ ਕਰਦਾ। ਇਸ ਤਰ੍ਹਾਂ ਦੇ ਕਈ ਵਾਰ ਮੌਕੇ ਆਏ ਹਨ ਜਦੋਂ ਪੰਜਾਬ ਸਰਕਾਰ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਕੇਂਦਰ ਸਰਕਾਰ ਦਾ ਏਜੰਡਾ ਚੁੱਪਚਾਪ ਲਾਗੂ ਕਰ ਰਹੀ ਹੈ।
ਉਸ ਵੱਲੋਂ ਕੋਈ ਵਿਰੋਧ ਨਹੀਂ ਜਤਾਇਆ ਜਾ ਰਿਹਾ, ਭਾਵੇਂ ਉਹ ਬਿਜਲੀ ਸੋਧ ਬਿੱਲ ਦੀ ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਉਹ ਹੋਵੇ ਜਾਂ ਫਿਰ ਕੇਂਦਰ ਦੀ ਨਵੀਂ ਸਿੱਖਿਆ ਨੀਤੀ ਹੋਵੇ। ਇਹਨਾਂ ਸਾਰੀਆਂ ਚੀਜ਼ਾਂ ਤੇ ਬਾਰ-ਬਾਰ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਅੱਗੇ ਕੋਈ ਮੁਕਾਬਲਾ ਨਹੀਂ ਕਰ ਰਹੀ ਹੈ, ਚੁੱਪਚਾਪ ਗੋਡੇ ਟੇਕ ਦਿੰਦੀ ਹੈ। ਜੋ ਕੇਂਦਰ ਸਰਕਾਰ ਚਾਹੁੰਦਾ ਹੈ ਉਸੇ ਤਰੀਕੇ ਨਾਲ ਪੰਜਾਬ ਸਰਕਾਰ ਮਿਲ ਕੇ ਕੇਂਦਰ ਸਰਕਾਰ ਦਾ ਏਜੰਡਾ ਪੰਜਾਬ ਤੇ ਲਾਗੂ ਕਰ ਰਹੀ ਹੈ। ਇਹ ਦੋਨੇ ਆਪਸ ਦੇ ਵਿੱਚ ਮਿਲੇ ਹੋਏ ਨੇ, ਇਹਨਾਂ ਦੀ ਮਿਲੀ ਭੁਗਤ। ਕੀ ਫਿਰ ਇਹ ਇਸ ਤਰੀਕੇ ਦੀ ਸਿਆਸਤ ਹੋ ਰਹੀ ਹੈ? ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਇਸ ਤਰ੍ਹਾਂ ਦੀ ਸਿਆਸਤ ਖੇਡ ਰਹੇ ਨੇ ਕਿ ਜੋ ਪੰਜਾਬ ਦੇ ਵਿੱਚ ਕਾਫੀ ਪੁਰਾਣੇ ਸਮਿਆਂ ਤੋਂ ਇੱਕ ਪ੍ਰਚਲਿਤ ਹੈ ਕਿ ਪੰਜਾਬੀ ਥੋੜ੍ਹੇ ਬਾਗੀ ਸੁਭਾਅ ਦੇ ਮਾਲਕ ਹੁੰਦੇ ਨੇ, ਇਹ ਸੱਤਾ ਦੇ ਨਾਲ ਹਮੇਸ਼ਾ ਟਕਰਾਉਂਦੇ ਰਹਿੰਦੇ ਨੇ, ਉਸੇ ਤਰੀਕੇ ਦੀ ਸਿਆਸਤ ਕੀਤੀ ਜਾ ਰਹੀ ਹੈ, ਉਹ ਸਿਆਸਤ ਖੇਡੀ ਜਾ ਰਹੀ ਹੈ ਜਿੱਥੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਲੋਕਾਂ ਦੀਆਂ ਨਜ਼ਰਾਂ ਵਿੱਚ ਤਾਂ ਟਕਰਾਅ ਦੇ ਵਿੱਚ ਦਿਖਣ, ਹਰ ਵੇਲੇ ਇਹ ਲੱਗੇ ਕਿ ਇੱਕ ਦੂਜੇ ਦਾ ਸਖਤ ਵਿਰੋਧ ਕਰ ਰਹੇ ਹਨ, ਹਰ ਗੱਲ ਤੇ ਇੱਕ ਦੂਜੇ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕੇਂਦਰ ਪੰਜਾਬ ਨਾਲ ਧੱਕਾ ਕਰ ਰਿਹਾ ਹੈ ਤੇ ਪੰਜਾਬ ਸਰਕਾਰ ਕੇਂਦਰ ਦੇ ਖਿਲਾਫ ਲੜਦੀ ਦਿਖਾਈ ਦੇਣੀ ਚਾਹੀਦੀ ਹੈ, ਉਸ ਤਰੀਕੇ ਨਾਲ ਲੜਦੀ ਦਿਖਦੀ ਹੈ ਤਾਂ ਕਿ ਉਹ ਜਿਹੜਾ ਸੱਤਾ ਦੇ ਉਲਟ ਵਾਲਾ ਸੈਂਟੀਮੈਂਟ ਹੈ, ਬਾਗੀ ਸੈਂਟੀਮੈਂਟ ਹੈ, ਵੋਟਾਂ ਦੇ ਰੂਪ ਦੇ ਵਿੱਚ ਤਬਦੀਲ ਹੋਵੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਸ ਦਾ ਲਾਹਾ ਮਿਲੇ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਇਸੇ ਮੁੱਦੇ ਤੇ ਲੜੀਆਂ ਜਾਣ ਕਿ ਅਸੀਂ ਦੇਖੋ ਕੇਂਦਰ ਦਾ ਮੁਕਾਬਲਾ ਕਰ ਰਹੇ ਹਾਂ, ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ ਹੈ, ਤੇ ਉਹ ਐਂਟੀ ਐਸਟੈਬਲਿਸ਼ਮੈਂਟ ਜਿਹੜਾ ਸੈਂਟੀਮੈਂਟ ਹੈ ਉਹ ਆਮ ਆਦਮੀ ਪਾਰਟੀ ਦੀ ਮਦਦ ਕਰੇਗਾ ਚੋਣਾਂ ਜਿੱਤਣ ਦੇ। ਪਰ ਬੀਜੇਪੀ ਨੂੰ ਇਹਦਾ ਕੀ ਫਾਇਦਾ? ਬੀਜੇਪੀ ਤਾਂ ਫੇਰ ਜੋ ਤਿੰਨ ਖੇਤੀ ਬਿੱਲਾਂ ਦੇ ਆਉਣ ਤੋਂ ਬਾਅਦ ਪੰਜਾਬ ਦੇ ਨਿਸ਼ਾਨੇ ਤੇ ਰਹੀ ਹੈ, ਉਹਨੂੰ ਬਾਰ-ਬਾਰ ਪੰਜਾਬ ਵਿਰੋਧੀ ਹੀ ਦਰਸਾਇਆ ਜਾਂਦਾ ਹੈ। ਕੀ ਬੀਜੇਪੀ ਇਸ ਗੱਲ ਨੂੰ ਮੰਨ ਚੁੱਕੀ ਹੈ, ਇਸ ਗੱਲ ਦੇ ਉੱਤੇ ਸਮਝੌਤਾ ਕਰ ਚੁੱਕੀ ਹੈ ਕਿ ਉਹ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਨਹੀਂ ਚਾਹੁੰਦੇ, ਉਹ ਸ਼ਾਇਦ ਇੱਕ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਰਹਿਣਾ ਚਾਹੁੰਦੇ ਨੇ ਤੇ ਉਸੇ ਤਰੀਕੇ ਦੀ ਸਿਆਸਤ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਕਰ ਰਹੀਆਂ। ਦੂਜਾ ਸਵਾਲ ਆ ਜਾਂਦਾ ਹੈ ਕਿ ਕੀ ਬਿਜਲੀ ਖੇਤਰ ਦੇ ਵਿੱਚ ਸੁਧਾਰਾਂ ਦੀ ਲੋੜ ਹੈ? ਵਾਕਿਆ ਹੀ ਲੋੜ ਹੈ? ਜੇ ਤੁਸੀਂ ਅੱਜ ਦੀ ਰਿਪੋਰਟ ਦੇ ਹੀ ਦੋ ਅੰਕੜੇ ਦੇਖੋ ਕਿ ਘਾਟੇ ਪਿਛਲੇ ਕਈ ਸਾਲਾਂ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਛੱਬੀ ਹਜ਼ਾਰ ਕਰੋੜ ਤੋਂ ਵੱਧ ਕੇ ਤਕਰੀਬਨ ਸੱਤ ਲੱਖ ਕਰੋੜ ਦੇ ਹੋ ਗਏ ਨੇ, ਤਾਂ ਵਾਕਿਆ ਹੀ ਸਵਾਲ ਤਾਂ ਪੁੱਛੇ ਜਾਣੇ ਚਾਹੀਦੇ ਨੇ ਕਿ ਘਾਟਿਆਂ ਨੂੰ ਕਿਵੇਂ ਬੰਦ ਕੀਤਾ ਜਾਵੇ, ਇਹਨਾਂ ਨੂੰ ਰੋਕਿਆ ਕਿਵੇਂ ਜਾਵੇ, ਇਹਨਾਂ ਦੀ ਰੋਕਥਾਮ ਕਿਵੇਂ ਹੋਵੇ, ਬਿਜਲੀ ਖੇਤਰ ਮੁਨਾਫੇ ਦੇ ਵੱਲ ਕਿਵੇਂ ਵਧੇਗਾ। ਲੇਕਿਨ ਜੋ ਪੰਜਾਬ ਦੇ ਅੱਜ ਦੇ ਮੌਜੂਦਾ ਹਾਲਾਤ ਨੇ, ਬਿਜਲੀ ਸਬਸਿਡੀ ਦਾ ਬੋਝ ਹੀ ਇੰਨਾ ਜ਼ਿਆਦਾ ਵੱਧ ਗਿਆ ਹੈ, ਭਾਵੇਂ ਉਹ ਖੇਤਾਂ ਵਾਸਤੇ ਮੁਫਤ ਬਿਜਲੀ ਹੋਵੇ ਜਾਂ ਫਿਰ ਘਰੇਲੂ ਬਿਜਲੀ ਹੋਵੇ, ਦੋਨੇ ਹੀ ਸੈਕਟਰ ਦੇ ਵਿੱਚ ਦਸ ਦਸ ਹਜ਼ਾਰ ਕਰੋੜ ਦੀ ਬਿਜਲੀ ਸਬਸਿਡੀ ਦਾ ਬਿੱਲ ਸਾਲਾਨਾ ਪਹੁੰਚ ਚੁੱਕਿਆ ਹੈ। ਸੋ ਕੁੱਲ ਬੋਝ ਪੰਜਾਬ ਦੇ ਖਜ਼ਾਨੇ ਦੇ ਉੱਤੇ ਹਰ ਸਾਲ ਮੁਫਤ ਬਿਜਲੀ ਦਾ ਵੀਹ ਹਜ਼ਾਰ ਕਰੋੜ ਦਾ ਪੈਂਦਾ ਹੈ ਤੇ ਕਰਜ਼ੇ ਦੇ ਵਿੱਚ ਡੁੱਬਿਆ ਪੰਜਾਬ ਕਦੋਂ ਤੱਕ ਇਹ ਅਫੋਰਡ ਕਰ ਸਕੇਗਾ, ਕਦੋਂ ਤੱਕ ਇਸ ਸਬਸਿਡੀ ਦੀ ਮਾਰ ਨੂੰ ਝੱਲ ਸਕੇਗਾ, ਇਹ ਪ੍ਰਸ਼ਨ ਵੀ ਪੁੱਛਣਾ ਲਾਜ਼ਮੀ ਹੈ। ਲੇਕਿਨ ਕੀ ਇੱਕ ਵਾਰ ਤੁਸੀਂ ਮੁਫਤ ਬਿਜਲੀ ਦਾ ਐਲਾਨ ਕਰਕੇ ਉਸ ਨੂੰ ਵਾਪਸ ਲੈ ਸਕਦੇ ਹੋ?
ਬਿਲਕੁਲ ਨਹੀਂ, ਇਹ ਪੋਸੀਬਲ ਹੀ ਨਹੀਂ ਹੈ। ਔਰ ਅਸੀਂ ਖੇਤੀ ਦੀ ਜੋ ਮੁਫਤ ਬਿਜਲੀ ਦਿੱਤੀ ਹੈ, ਮੋਟਰਾਂ ਵਾਸਤੇ, ਟਿਊਬਵੈੱਲਾਂ ਵਾਸਤੇ ਜਿਹੜੀ ਮੁਫਤ ਬਿਜਲੀ ਦਿੱਤੀ ਸੀ, ਉਸ ਦੀ ਮਿਸਾਲ ਲੈ ਕੇ ਹੀ ਦੇਖ ਸਕਦੇ ਹਾਂ। ਜਦੋਂ ਇਹ ਸ਼ੁਰੂ ਹੋਈ ਸੀ, ਬਿਜਲੀ ਸਬਸਿਡੀ ਦਾ ਬੋਝ ਕਿੰਨਾ ਸੀ ਤੇ ਅੱਜ ਕਿੰਨਾ ਹੋ ਚੁੱਕਿਆ ਹੈ। ਲੇਕਿਨ ਉਸ ਨੂੰ ਬੰਦ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਲਿਮਿਟ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ। ਬਾਰ-ਬਾਰ ਇਹ ਜ਼ਿਕਰ ਆਉਂਦਾ ਹੈ ਕਿ ਵੱਡੇ ਕਿਸਾਨ ਜਿਹੜੇ ਨੇ, ਕੋਈ ਨੌਂ ਹਜ਼ਾਰ ਕਿਸਾਨਾਂ ਦੀ ਸੂਚੀ ਵੀ ਬਣਾਈ ਗਈ ਹੈ ਜਿਨ੍ਹਾਂ ਤੋਂ ਮੁਫਤ ਬਿਜਲੀ ਦੀ ਸੁਵਿਧਾ ਬੰਦ ਕੀਤੀ ਜਾਏਗੀ, ਵਾਪਸ ਲਈ ਜਾਏਗੀ। ਉਹ ਫੈਸਲਾ ਵੀ ਅੱਜ ਤੱਕ ਲਾਗੂ ਨਹੀਂ ਹੋਇਆ। ਪੂਰੇ ਪੰਜਾਬ ਦੇ ਕਿਸਾਨਾਂ ਤੋਂ ਮੁਫਤ ਬਿਜਲੀ ਵਾਪਸ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਹੀ ਹਾਲ ਹੁਣ ਘਰੇਲੂ ਬਿਜਲੀ ਦੇ ਨਾਲ ਹੋਣਾ ਹੈ। ਤਿੰਨ ਸੌ ਯੂਨਿਟ ਪੱਕੇ ਤੌਰ ਤੇ ਐਲਾਨੇ ਜਾ ਚੁੱਕੇ ਨੇ। ਕੋਈ ਵੀ ਪਾਰਟੀ ਹੋਵੇ, ਉਹ ਇਹਨਾਂ ਨੂੰ ਵਾਪਸ ਲੈਣ ਦੀ ਜੁਰਅਤ ਨਹੀਂ ਕਰ ਸਕਦੀ, ਕਿਉਂਕਿ ਜਿਵੇਂ ਹੀ ਇਹ ਵਾਪਸ ਲੈਣ ਦੀ ਕੋਸ਼ਿਸ਼ ਹੋਏਗੀ ਜਾਂ ਇਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਹੋਏਗੀ, ਉਸੇ ਦਿਨ ਹੀ ਲੋਕਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਏਗਾ ਤੇ ਕੋਈ ਵੀ ਸਿਆਸੀ ਪਾਰਟੀ ਇੰਨੀ ਹਿੰਮਤ ਨਹੀਂ ਦਿਖਾ ਸਕਦੀ ਕਿ ਲੋਕਾਂ ਦੇ ਉਲਟ ਕੋਈ ਫੈਸਲਾ ਲਏ। ਸੋ ਫਿਰ ਕੀ ਇਹੀ ਇੱਕ ਰਸਤਾ ਲੱਭਿਆ ਗਿਆ ਹੈ ਕਿ ਹੌਲੀ-ਹੌਲੀ ਇਸ ਤਰ੍ਹਾਂ ਦੇ ਦੋ ਪੈਰਲਲ ਸਟਰਕਚਰ ਖੜ੍ਹੇ ਕਰ ਦੇਵੋ। ਇੱਕ ਉਹ ਹੋਏਗਾ ਜਿੱਥੇ ਅਨਇੰਟਰਪਟਡ, ਨਿਰਵਿਘਨ ਬਿਜਲੀ ਸਪਲਾਈ ਮਿਲੇਗੀ, ਕੋਈ ਦਿੱਕਤਾਂ ਨਹੀਂ ਹੋਣਗੀਆਂ, ਲੇਕਿਨ ਉਹ ਨਿੱਜੀ ਖੇਤਰ ਦੇ ਹੱਥਾਂ ਦੇ ਵਿੱਚ ਹੋਏਗੀ, ਉਹ ਪ੍ਰਾਈਵੇਟ ਕੰਪਨੀਆਂ ਦੇ ਹੱਥ ਦੇ ਵਿੱਚ ਹੋਏਗੀ। ਤੇ ਦੂਜੇ ਪਾਸੇ ਇੱਕ ਸਰਕਾਰੀ ਢਾਂਚਾ ਖੜ੍ਹਾ ਕਰੋ ਜਿੱਥੇ ਤੁਹਾਨੂੰ ਬਿਜਲੀ ਤਾਂ ਮੁਫਤ ਮਿਲੇਗੀ, ਪਰ ਮਿਲੇਗੀ ਕਦੇ-ਕਦੇ, ਉਹਦੇ ਵਿੱਚ ਕੱਟ ਲੱਗਣਗੇ, ਬਾਰ-ਬਾਰ ਕੱਟ ਲੱਗਣਗੇ, ਵੋਲਟੇਜਾਂ ਉੱਚੇ ਨੀਚੇ ਹੋਣਗੀਆਂ, ਪਰ ਹੋਏਗੀ ਮੁਫਤ। ਜਿਵੇਂ ਕਿ ਸਾਡੀ ਸਕੂਲ ਸਿੱਖਿਆ ਢਾਂਚੇ ਦੇ ਵਿੱਚ ਹੋਇਆ ਹੈ ਕਿ ਦੋ ਪੈਰਲਲ ਢਾਂਚੇ ਖੜ੍ਹੇ ਕੀਤੇ ਹਨ, ਇੱਕ ਸਰਕਾਰੀ ਸਕੂਲ ਨੇ ਤੇ ਇੱਕ ਪ੍ਰਾਈਵੇਟ ਸਕੂਲ ਨੇ। ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਤਾਂ ਮੁਫਤ ਮਿਲਦੀ ਹੈ, ਕੋਈ ਫੀਸ ਨਹੀਂ ਦੇਣੀ ਪੈਂਦੀ, ਪਰ ਉੱਥੇ ਕੋਈ ਬੱਚੇ ਪੜ੍ਹਾਉਣਾ ਹੀ ਨਹੀਂ ਚਾਹੁੰਦਾ। ਤੇ ਦੂਜੇ ਪਾਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਫੀਸਾਂ ਤਾਂ ਬਹੁਤ ਜ਼ਿਆਦਾ ਨੇ, ਲੇਕਿਨ ਲੋਕ ਸ਼ਿਕਾਇਤਾਂ ਵੀ ਕਰਦੇ ਨੇ, ਪਰ ਆਪਣੇ ਬੱਚਿਆਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਕਰਾਉਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਪੜ੍ਹਾਈ ਦਾ ਪੱਧਰ ਜਿਹੜਾ ਹੈ, ਸਿੱਖਿਆ ਦਾ ਮਿਆਰ ਹੈ, ਉਹ ਚੰਗਾ ਹੈ, ਉਹ ਵਧੀਆ ਹੈ। ਇਸੇ ਕਰਕੇ ਜ਼ਿਆਦਾ ਪੈਸੇ ਦੇ ਕੇ ਵੀ ਉਹ ਉਹ ਸੁਵਿਧਾ ਲੈਣੀ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਪੜ੍ਹਾਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਕਰਾਉਣਾ ਚਾਹੁੰਦੇ ਨੇ। ਕੀ ਇਹੀ ਕੋਸ਼ਿਸ਼ ਬਿਜਲੀ ਖੇਤਰ ਦੇ ਵਿੱਚ ਵੀ ਹੋ ਰਹੀ ਹੈ ਕਿ ਇਸੇ ਤਰੀਕੇ ਨਾਲ ਦੋ ਪੈਰਲਲ ਢਾਂਚੇ ਖੜ੍ਹੇ ਕਰ ਦਿਓ, ਜਿੱਥੇ ਤੁਹਾਨੂੰ ਨਿਰਵਿਘਨ ਬਿਜਲੀ ਚਾਹੀਦੀ ਹੈ, ਚੌਵੀ ਘੰਟੇ ਬਿਜਲੀ ਚਾਹੀਦੀ ਹੈ, ਉੱਥੇ ਪੈਸੇ ਦੇਣੇ ਪੈਣਗੇ, ਲੇਕਿਨ ਉਹ ਨਿੱਜੀ ਪ੍ਰਾਈਵੇਟ ਕੰਪਨੀਆਂ ਦੇ ਹੱਥ ਵਿੱਚ ਹੋਏਗੀ। ਦੂਜੇ ਪਾਸੇ ਸਰਕਾਰੀ ਤੰਤਰ ਹੋਏਗਾ ਜਿੱਥੇ ਬਿਜਲੀ ਹੋਵੇਗੀ ਤਾਂ ਮੁਫਤ, ਪਰ ਆਵੇਗੀ ਕਦੇ-ਕਦੇ ਹੀ, ਤੇ ਲੋਕ ਮਜਬੂਰੀ ਦੇ ਵਿੱਚ ਪ੍ਰਾਈਵੇਟ ਆਪਰੇਟਰਾਂ ਦੇ ਕੋਲ ਜਾਣ ਨੂੰ ਮਜਬੂਰ ਹੋ ਜਾਣਗੇ, ਕਿਉਂਕਿ ਬਿਜਲੀ ਤੋਂ ਬਿਨਾਂ ਅੱਜ ਆਪਾਂ ਜ਼ਿੰਦਗੀ ਕਿਸ ਤਰੀਕੇ ਨਾਲ ਗੁਜ਼ਾਰਾਂਗੇ, ਇਸ ਦੀ ਕਲਪਨਾ ਵੀ ਕੋਈ ਨਹੀਂ ਕਰਨਾ ਚਾਹੁੰਦਾ। ਇੰਨੇ ਡਿਪੈਂਡੈਂਟ, ਇੰਨੇ ਨਿਰਭਰ ਅਸੀਂ ਇਸ ਬਿਜਲੀ ਦੇ ਉੱਤੇ ਹੋ ਚੁੱਕੇ ਹਾਂ।
ਤੀਸਰਾ ਸਵਾਲ ਇੱਕ ਹੋਰ ਵੀ ਹੈ ਕਿ ਕੀ ਬਾਰ-ਬਾਰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਉੱਥੇ ਕੋਈ ਮਤਾ ਪਾਸ ਕਰ ਦੇਣਾ ਕਿਸੇ ਵੀ ਸਮੱਸਿਆ ਦਾ ਹੱਲ ਹੈ? ਕੀ ਕੋਈ ਇਸ ਤਰੀਕੇ ਦਾ ਢਾਂਚਾ ਨਹੀਂ ਹੋਣਾ ਚਾਹੀਦਾ ਜਿੱਥੇ ਸੂਬੇ ਕੇਂਦਰ ਦੇ ਨਾਲ ਆਪਣੇ ਵਿਤਕਰੇ ਕੀ ਨੇ, ਆਪਣੇ ਡਿਫਰੈਂਸਸ ਕੀ ਨੇ, ਉਸ ਨੂੰ ਬੈਠ ਕੇ ਚਰਚਾ ਕਰਕੇ ਉਹ ਮੁੱਦਿਆਂ ਨੂੰ ਸੁਲਝਾ ਸਕਣ? ਪੰਜਾਬ ਨੂੰ ਤਾਂ ਇਸ ਤਰ੍ਹਾਂ ਦੇ ਢਾਂਚੇ ਦੀ ਸਖਤ ਲੋੜ ਹੈ, ਕਿਉਂਕਿ ਸਾਡੇ ਉੱਨੀ ਸੌ ਛਿਆਹਠ ਤੋਂ ਚੱਲੇ ਆ ਰਹੇ ਮਸਲੇ ਵੀ ਹਜੇ ਤੱਕ ਹੱਲ ਨਹੀਂ ਹੋਏ, ਭਾਵੇਂ ਉਹ ਰਾਜਧਾਨੀ ਦਾ ਹੋਵੇ, ਬੀਬੀਐਮਬੀ ਦਾ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦਾ ਹੋਵੇ ਜਾਂ ਹੋਰ ਵੀ ਜਿਹੜੇ ਨਿੱਕੇ ਮੋਟੇ ਸਾਡੇ ਰੌਲੇ ਚੱਲਦੇ ਰਹਿੰਦੇ ਨੇ, ਉਹਨਾਂ ਨੂੰ ਰਿਜ਼ੋਲਵ ਕਰਨ ਦੇ ਲਈ, ਨਿਪਟਾਰਾ ਕਰਨ ਦੇ ਲਈ ਕੋਈ ਨਾ ਕੋਈ ਢਾਂਚਾ ਸਾਨੂੰ ਇਸ ਤਰ੍ਹਾਂ ਦਾ ਲੱਭਣਾ ਪਏਗਾ ਜਿੱਥੇ ਅਸੀਂ ਬੈਠ ਕੇ ਇਹਨਾਂ ਮਸਲਿਆਂ ਨੂੰ ਹਮੇਸ਼ਾ ਦੇ ਲਈ ਹੱਲ ਕਰ ਲਈਏ, ਕਿਉਂਕਿ ਅਕਸਰ ਇਹ ਮਸਲੇ ਹੱਲ ਕਰਨ ਦੀ ਥਾਂ ਤੇ ਜਿਉਂਦੇ ਰੱਖੇ ਜਾਂਦੇ ਨੇ, ਇਹਨਾਂ ਤੇ ਸਿਆਸਤ ਕੀਤੀ ਜਾਂਦੀ ਹੈ, ਸਿਆਸੀ ਲਾਹਾ ਤੱਕਿਆ ਜਾਂਦਾ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਸਰਕਾਰ ਇਹੋ ਜਿਹੀ ਜ਼ਰੂਰ ਆਏਗੀ ਜੋ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਵੱਲ ਧਿਆਨ ਦੇਵੇਗੀ, ਇਸ ਟਕਰਾਅ ਦੀ ਸਥਿਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇਗੀ। ਜੋ ਇਹ ਟਕਰਾਅ ਦੀ ਸਿਆਸਤ ਹੋ ਰਹੀ ਹੈ ਉਸ ਤੋਂ ਉੱਪਰ ਉੱਠ ਕੇ ਕੋਈ ਚੰਗੀ ਸਿਆਸਤ ਕਰੇਗੀ, ਸੂਬੇ ਦੇ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਸਿਆਸਤ ਕਰੇਗੀ, ਸੂਬੇ ਨੂੰ ਇਸ ਟਕਰਾਅ ਦੀ ਸਥਿਤੀ ਚੋਂ ਕੱਢਣ ਵਾਸਤੇ ਕੋਈ ਨਾ ਕੋਈ ਸਿਆਸਤ ਕਰੇਗੀ, ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।